ਦੋਸਤੋ, ਇੱਕ ਤਾਂ ਪਾਣੀ ਦੇਖੋ ਵੀ ਕਿੰਨਾ ਸਾਫ਼ ਪਾਣੀ ਹੈ। ਇਹ ਜਿਹੜੀਆਂ ਤਸਵੀਰਾਂ ਨੇ, ਇਹ ਤਸਵੀਰਾਂ ਕੀਰਤਪੁਰ ਸਾਹਿਬ ਨੇੜੇ ਦੀਆਂ ਨੇ। ਤੁਸੀਂ ਦੇਖੋ, ਪਾਣੀ ਦਾ ਰੰਗ ਵੇਖੋ ਕਿੰਨਾ ਸੋਹਣਾ ਰੰਗ ਹੈ ਤੇ ਆਪਣੇ ਪਹੁੰਚਦਾ ਪਹੁੰਚਦਾ ਮਾਲਵੇ ਦੇ ਵਿੱਚ ਪਾਣੀ ਕਾਲਾ ਸ਼ਾਹ ਕਾਲਾ ਹੋ ਜਾਂਦਾ ਹੈ। ਤਾਂ ਹੁਣ ਤੁਸੀਂ ਦੇਖੋ ਕਿੰਨਾ ਵਧੀਆ ਜਿਹੜਾ ਪਾਣੀ ਹੈ ਉਹ ਨਹਿਰ ਦੇ ਵਿੱਚ ਆ ਰਿਹਾ। ਤਾਂ ਦੂਜੇ ਪਾਸੇ ਵੀ ਪਾਣੀ ਤੁਹਾਨੂੰ ਦਿਖਾਉਣੇ ਆ ਕਿ ਕਿੰਨਾ ਸੋਹਣਾ ਪਾਣੀ ਹੈ। ਦੇਖੋ ਕਿੰਨਾ ਸੋਹਣਾ ਪਾਣੀ ਹੈ ਜਿਹੜਾ ਉਹ ਆ ਰਿਹਾ। ਤਾਂ ਆਪਣੇ ਪਹੁੰਚਦਾ ਪਹੁੰਚਦਾ ਇਹੀ ਪਾਣੀ ਦਾ ਰੰਗ ਆ ਜਿਹੜਾ ਉਹ ਕਾਲਾ ਹੋ ਜਾਂਦਾ। ਤੇ ਇੱਥੇ ਤੁਸੀਂ ਦੇਖੋ ਪਾਣੀ ਕਿੰਨਾ ਸਾਫ਼ ਜਿਹੜਾ ਉਹ ਵਗ ਰਿਹਾ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨਾ ਸਾਫ਼ ਪਾਣੀ ਵਗ ਰਿਹਾ ਹੈ। ਤੇ ਇੱਧਰ ਤੁਸੀਂ ਦੇਖੋ ਕਿਵੇਂ ਜਿਹੜਾ ਪਾਣੀ ਹੈ ਪਿੱਛੋਂ ਉਹ ਆ ਰਿਹਾ, ਕਿੰਨਾ ਸੋਹਣਾ ਪਾਣੀ ਹੁੰਦਾ ਜਦੋਂ ਇੱਥੋਂ ਚੱਲਦਾ। ਤਾਂ ਇਹ ਉਹ ਇਲਾਕਾ ਹੈ ਜਿੱਥੋਂ ਪਾਣੀ ਆ ਜਿਹੜਾ ਉਹ ਪਹਾੜਾਂ ਤੋਂ ਆਉਂਦਾ ਹੋਇਆ ਇੱਧਰ ਦੀ ਆਉਂਦਾ, ਤਾਂ ਦੂਜੇ ਪਾਸੇ ਆਪਣੇ ਕੋਲੇ ਪਹੁੰਚਦਾ ਪਹੁੰਚਦਾ ਇਹੀ ਪਾਣੀ ਦਾ ਰੰਗ ਕਾਲਾ ਹੋ ਜਾਂਦਾ। ਤਾਂ ਤੁਸੀਂ ਦੇਖੋ ਕਿੰਨਾ ਪ੍ਰਦੂਸ਼ਿਤ ਪਾਣੀ ਹੋ ਜਾਂਦਾ ਜਦੋਂ ਆਪਣੇ ਕੋਲੇ ਪਹੁੰਚਦਾ, ਤੇ ਇੱਥੇ ਪਾਣੀ ਦਾ ਰੰਗ ਕਿੰਨਾ ਸਾਫ਼ ਹੈ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਨਵੇਂ ਵੀਰ ਆ ਉਹ ਫੋਲੋ ਜ਼ਰੂਰ ਕਰ ਲਿਓ ਆਪਣੇ ਪੇਜ ਨੂੰ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਤੁਹਾਨੂੰ ਇਹ ਚੀਜ਼ ਵਿਖਾਉਣ ਵਾਸਤੇ ਕਿ ਜਦੋਂ ਪਹਾੜਾਂ ਤੋਂ ਪਾਣੀ ਆਉਂਦਾ, ਪਾਣੀ ਦਾ ਰੰਗ ਕਿੰਨਾ ਸੋਹਣਾ ਹੁੰਦਾ, ਆਪਣੇ ਪਹੁੰਚਦਾ ਪਹੁੰਚਦਾ ਇਹੀ ਪਾਣੀ ਆ ਜਿਹੜਾ ਉਹ ਕਿਹੋ ਜਿਹਾ ਹੋ ਜਾਂਦਾ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।